ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆ ਆਪਾਂ ਬਖਤਗੜ੍ਹ, ਠੀਕ ਹੈ ਜੀ। ਬਾਈ ਦੇ 6-7 ਕਿੱਲੇ ਮੱਕੀ ਦੇ ਆ ਜੀ। ਜੇ ਕਿਸੇ ਨੇ ਚਾਰ ਪਾਉਣਾ ਮੱਕੀ ਦਾ ਜੀ, ਤੇ ਬਾਈ ਦੇ ਨਾਲ ਕਰਦੇ ਆਪਾਂ ਗੱਲਬਾਤ। ਮੱਕੀ ਦੇ ਛੱਲੀਆਂ ਦੇਖ ਸਕਦੇ ਜੀ ਤੁਸੀਂ, ਠੀਕ ਹੈ ਜੀ। ਤੇ ਬਾਕੀ ਕਰਦੇ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਹਰਦੀਪ ਸਿੰਘ ਆ ਬਾਈ।
ਪਿੰਡ ਜੀ?
ਬਖਤਗੜ੍ਹ।
ਨੰਬਰ ਦੱਸੋ ਜੀ।
9877301900।
ਦੁਬਾਰੇ ਫਿਰ ਦੱਸ ਦਿਓ ਜੀ।
9877301900।
ਕਿੰਨੇ ਕਿੱਲੇ ਵੀਰੇ ਆਪਣੇ ਮੱਕੀ ਦੇ?
7 ਕਿੱਲੇ ਆ ਬਾਈ ਮੱਕੀ ਦੇ ਆਪਣੇ ਕੋਲੇ।
ਠੀਕ ਹੈ ਜੀ। ਤੇ ਰੇਟ ਰੂਟ ਵੀਰੇ?
ਰੇਟ ਬਾਈ ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ। ਆਪਣੇ ਦਾਣਾ ਦੂਣਾ ਪੈ ਗਿਆ ਛੱਲੀ 'ਚ?
ਹਾਂ, ਦਾਣਾ ਪਿਆ ਬਾਈ, ਬਸ 10 ਕੁ ਦਿਨਾਂ ਨੂੰ ਤਿਆਰ ਆ ਚਾਰ ਵਾਲੀ।
ਠੀਕ ਹੈ ਜੀ।
ਹਾਂ।
ਬਾਈ ਦੇਖ ਸਕਦੇ ਹੋ ਮੱਕੀ, ਤੇ ਬਾਈ ਦਾ ਆਪਾਂ ਕੰਟੈਕਟ ਨੰਬਰ ਦੇਤਾ ਤੁਹਾਨੂੰ। ਜ਼ਿਲ੍ਹਾ ਬਰਨਾਲਾ, ਪਿੰਡ ਬਖਤਗੜ੍ਹ। ਜੇ ਕਿਸੇ ਬਾਈ ਨੂੰ ਜ਼ਰੂਰਤ ਹੋਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਈਏ ਅਸੀਂ। ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ, ਠੀਕ ਹੈ ਜੀ। ਮੱਕੀ ਦਾ ਕੱਦ ਕੁੱਦ ਤੁਹਾਡੇ ਸਾਹਮਣੇ ਆ, ਤੇ ਪਿੰਡ ਦੇ ਨੇੜੇ ਹੀ ਹੈਗਾ ਜੀ। ਆਹ ਪਿੰਡ ਹੈਗਾ ਬਖਤਗੜ੍ਹ। ਇਹ ਜਾਂਦੀ ਹੈ ਸੜਕ ਭੋਤਨੇ ਨੂੰ ਜੀ, ਠੀਕ ਹੈ ਜੀ। ਭੋਤਨੇ ਵਾਲੀ ਸੜਕ ਦੇ ਪਿੰਡ ਦੇ ਨਾਲ ਕਿਲੋ 1.5 ਕਿਲੋਮੀਟਰ ਤੇ ਹੈਗਾ ਜੀ ਮੱਕੀ ਇਹ। ਜੇ ਕਿਸੇ ਨੇ ਬਾਈ ਨੇ ਦੇਖਣਾ ਹੋਇਆ ਤਾਂ ਬਾਈ ਨਾਲ ਕੰਟੈਕਟ ਕਰ ਲਓ, ਦੇਖ ਲਿਓ, ਫੋਨ ਤੇ ਕੰਟੈਕਟ ਕਰ ਲਿਓ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.